ਦੀਦੀ, ਕਿੰਨੇ ਦੇ?
ਇਹ 600 ਦੇ ਨੇ।
ਦੀਦੀ, ਘੱਟ ਪ੍ਰਾਈਜ਼ ਵਾਲਾ ਨਹੀਂ ਹੈਗਾ?
ਘੱਟ ਵਾਲੇ ਤਾਂ ਹੈਗੇ ਆ, ਪਰ ਇੱਦਾਂ ਦੇ ਨਹੀਂ ਹੋਣਗੇ ਫਿਰ ਉਹ।
ਉਹ ਦੀਦੀ, ਮੇਰੇ ਭੈਣ ਦਾ ਨਾ ਬਰਥਡੇ ਸੀਗਾ, ਉਹਨੂੰ ਗਿਫਟ ਦੇਣਾ ਸੀ। ਮੇਰੇ ਕੋਲ ਪੈਸੇ 300 ਹੀ ਰੁਪਏ ਹੈਗੇ ਅੱਜ।
ਪਰ ਇਹ ਤਾਂ 600 ਦੇ ਹੀ ਲੱਗਣਗੇ।
ਦੀਦੀ, ਦੇਖ ਲਓ, ਮੇਰੀ ਭੈਣ ਦਾ ਬਰਥਡੇ ਅੱਜ, ਉਹਨੂੰ ਦੇਣਾ ਸੀ ਗਿਫਟ, ਦਿਲ ਟੁੱਟ ਜਾਊਗਾ ਉਹਦਾ।
ਤੁਸੀਂ 300 ਹੀ ਦੇ ਦਿਓ, ਕੋਈ ਨਾ।
Thank you.
ਆਹ ਲਓ, ਪੇਪਰ 'ਚ ਪਾ ਲਓ। ਵੀਰੇ, ਆਹ ਲਓ 600 ਰੁਪਈਆ।
ਲੈ ਗਈ ਕੁੜੀ ਕੜੇ?
ਹਾਂਜੀ ਵੀਰੇ।
ਕੀ ਗੱਲ ਕਰਦੇ ਪਏ ਸੀ ਤੁਸੀਂ?
ਕੁਛ ਨਹੀਂ ਵੀਰੇ, ਉਹ ਕਹਿ ਰਹੀ ਸੀ ਕਿ ਇੱਦਾਂ ਦੇ ਕੜੇ ਹੋਰ ਮੰਗਾ ਦਿਓ। ਮੈਂ ਕਿਹਾ ਠੀਕ ਹੈ।
ਅੱਛਾ।
ਹਾਂਜੀ।
ਨਹੀਂ, ਤੈਨੂੰ ਮੈਂ ਨਿਆਣਾ ਲੱਗਦਾ? ਸੱਚੋ ਸੱਚ ਦੱਸ, ਕੀ ਕਹਿ ਰਹੀ ਸੀ ਕੁੜੀ ਉਹ?
ਵੀਰੇ, ਉਹਨੂੰ ਨਾ ਆਪਣੀ ਛੋਟੀ ਭੈਣ ਲਈ ਚਾਹੀਦੇ ਸੀਗੇ ਕੜੇ। ਉਹਦੀ ਭੈਣ ਦਾ ਨਾ ਜਨਮ ਦਿਨ ਆ, ਤਾਂ ਕਰਕੇ, ਤੇ ਉਹਨੂੰ ਕੜੇ ਉਹੀ ਪਸੰਦ ਆਏ ਸੀਗੇ, ਤੇ ਉਹਦੇ ਕੋਲ 300 ਰੁਪਈਆ ਸੀ ਸਿਰਫ।
ਫਿਰ ਤੂੰ ਮੈਨੂੰ 600 ਕਿਉਂ ਦੇ ਰਹੀ ਆ?
ਵੀਰੇ, 300 ਰੁਪਈਆ ਮੈਂ ਆਪਣੇ ਵੱਲੋਂ।
ਕਿਉਂ?
ਵੀਰੇ, ਮੇਰੀ ਵੀ ਛੋਟੀ ਭੈਣ ਹੈਗੀ ਆ, ਮੈਂ ਵੀ ਕਦੇ ਉਹਦਾ ਦਿਲ ਨਹੀਂ ਤੋੜਨਾ ਚਾਹੁੰਦੀ।
ਤੂੰ ਏਦਾਂ ਕਰ, ਆਹ ਲੈ 300 ਆਪਣਾ ਵਾਪਸ।
ਵੀਰੇ, ਕਿਉਂ?
ਮੇਰੀ ਵੀ ਛੋਟੀ ਭੈਣ ਹੈਗੀ ਆ, ਮੈਨੂੰ ਪਤਾ ਹੈ, ਮੈਂ ਵੀ ਉਹਦਾ ਦਿਲ ਨਹੀਂ ਤੋੜਨਾ ਚਾਹੁੰਦਾ। ਤੈਨੂੰ ਪਤਾ, ਸਿਆਣੇ ਸੱਚ ਹੀ ਕਹਿੰਦੇ ਆ, ਜਿਹਦੇ ਕੋਲ ਪੈਸੇ ਘੱਟ ਹੁੰਦੇ ਆ ਨਾ, ਉਹਦਾ ਦਿਲ ਓਨਾ ਹੀ ਵੱਡਾ ਹੁੰਦਾ ਹੈ, ਤੇ ਜਿਹਦੇ ਕੋਲ ਪੈਸੇ ਜ਼ਿਆਦਾ ਹੁੰਦੇ ਆ, ਉਹਦਾ ਦਿਲ ਓਨਾ ਹੀ ਛੋਟਾ। ਤੇ ਇਹ ਗੱਲ ਤੂੰ ਅੱਜ ਸਾਬਿਤ ਕਰਤੀ। ਦੇਖ, ਉਹਨੇ ਆਪਣੀ ਭੈਣ ਵਾਸਤੇ ਗਿਫਟ ਲੈਣਾ ਸੀ, ਪਰ ਉਹਦੇ ਕੋਲ ਪੈਸੇ ਘੱਟ ਸੀ। ਪਰ ਉਹਦਾ ਦਿਲ ਦੇਖ ਕਿੱਦਾਂ ਦਾ, ਉਹਨੇ ਸਾਰੇ ਪੈਸੇ ਤੈਨੂੰ ਦੇ ਤੇ। ਕਿਉਂ? ਤਾਂ ਕਿ ਉਹ ਆਪਣੀ ਭੈਣ ਨੂੰ ਖੁਸ਼ ਕਰ ਸਕੇ। ਤੇ ਤੂੰ ਉਹਨੂੰ ਖੁਸ਼ ਕਰਨ ਲਈ ਆਪਣੇ ਪੱਲਿਓਂ ਪੈਸੇ ਦੇ ਤੇ, ਹੈਨਾ? ਇਸ ਕਰਕੇ ਮੈਂ ਤੇਰੇ ਪੈਸੇ ਨਹੀਂ ਲੈ ਸਕਦਾ, ਕਿਉਂਕਿ ਮੇਰੀ ਤਾਂ ਇਹ ਦੁਕਾਨ ਹੈ, ਮੈਨੂੰ 300 ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਣਾ, ਪਰ ਤੈਨੂੰ ਪਊਗਾ। ਅੱਜ ਮੈਨੂੰ ਪਤਾ ਲੱਗ ਗਿਆ ਕਿ ਮੇਰੀ ਸਿਮਰਨ ਦਾ ਦਿਲ ਬਹੁਤ ਵੱਡਾ ਹੈ। ਚੱਲ ਕੋਈ ਨਾ, ਰੱਖ ਲੈ। ਸ਼ਾਬਾਸ਼।